ਨਹੀਂ ਆਈ ਮੇਰੇ ਕੋਲ ਨਹੀਂ ਆਈ ਅਸੀਂ ਕੋਈ ਹਰ ਪਾਰਟੀ ਪੈਣੀ ਨਹੀਂ ਕਰਦੇ ਗੱਲ ਸਾਡੀ ਤੇ ਦੋਸਤਾਂ ਦੀ ਕਰਕੇ ਇੱਕ ਪੱਤਾ ਹੋਰ ਰਣਾ ਜੀ ਕਿਹੜਾ ਕਰਨਾ ਕੀ ਕਰਨਾ ਲੈ ਜੀ ਦੇਖੋ ਸਾਡੇ ਪਾਰਟੀ ਨਕਲ ਪਾਈ ਦਿੰਦੇ ਆ ਪਰੋਂ ਪਾਈ ਸਾਡੇ ਨੰਗੇ ਇਦਾਂ ਦੀ ਆ ਕੇ ਹੈ ਗੱਲ ਬਗਰ ਵਾਲੀ ਅੱਜ બીਜੋ ਗੋਸਾ ਧਰ ਜੀ ਆ ਸੱਚਾ ਸਾਬ ਦੋ ਮਿੰਟ ਕਿਸੇ ਭੇਜੋ ਇਦਾਂ ਨਹੀਂ ਗੁੰਮਾ ਗੱਡੀ ਦਾ ਯਾਰ ਦੱਸਾ ਗੱਲ ਮੈਂ ਸਰਦਨ ਖਵੇ ਲੈਣਾ ਗੱਡੀ ਦਾ ਨਹੀਂ ਯਾਰ ਤੁਸੀਂ ਫੇਰ ਆ ਕੇ ਲੈਣੀ ਆਂ ਅਸੀਂ ਜਾਣ ਤਾਂ ਕੋਈ ਨਾ ਲੱਗਦਾ ਤੁਸੀਂ ਜਾ ਕਰਾ ਲਈ ਯਾਰ ਪਰ ਨਾ ਸੁਣੇ ਨੁਕਰਾ ਨਹੀਂ ਕਰਾਉਂਦੇ ਨਾ ਉਹ ਕਿਹੜਾ ਪਰਚਾ ਕਰਾਉਂਦੇ ਹੋਣੀ ਪਰਚਾ ਅਹੀਂ ਤੈਨੂੰ ਬੁਲਾ ਕਰਾ ਦੇਣ ਤੇਰੇ ਤੇ ਹੱਦ ਕਰ ਲੈ ਯਾਰ ਤੂੰ ਕਿੱਥੇ ਜਾਈ ਜਾਉਂਦਾ ਅਸੀਂ ਪੁੱਛ ਨਹੀਂ ਸਕਦੇ ਯਾਰ ਨਗਲ ਬਣਾਇੰਦਾਂ ਨੁਕਰਾ ਨਹੀਂ ਕਰਦੇ ਨਗਲ ਬਣਾਇੰਦਾਂ ਹੱਦ ਕਰ ਲੈ ਯਾਰ ਤੂੰ ਕਦੀ ਗੱਲ ਆ ਗਿਆ ਬਹਿ ਕੇ ਸਾਹਿਬ ਜੀ ਤੁਹਾਨੂੰ ਕਰ ਦਿੰਦੇ ਆ ਕਿਹਦੀ ਕਰ ਦਿੰਦੇ ਆ ਨਗਲ ਲੈ ਰੋ ਆਪੇ ਉਹ ਯਾਰ ਭਾਈ ਕੇ ਲੱਗਣੋ ਐਵੇਂ ਯਾਰ ਹਾਲ ਹੀ ਗ ਇਹ ਆ ਆ ਹੁਣ ਲਾਉਂਦੇ ਆ ਤੁਸੀਂ ਹੁਣ ਲਾਉਂਦੇ ਹੋ ਹੱਦ ਤੱਕ ਲਾ ਦੇ ਤੁਸੀਂ ਮੈਂ ਗੱਲ ਕਰਦੇ ਆਂ ਸਰ ਕਰ ਲੋ ਯਾਰ ਮੈਂ ਵੀ ਲਾ ਲੇਣਾ ਯਾਰ ਬੱਦਰ ਨਾਲ ਬੈਠੇ ਯਾਰ ਨਾਲ ਮੇਰੇ ਮਨ ਨਾਲ ਕਹਿੰਦੇ ਯਾਰ ਬਾਰ ਬਾਰ ਗੇਟ ਬਲਕਰ ਸਟਾਟ ਕੱਟ ਦੇ ਦੇ ਦੇਖ ਲੈ ਮੇਰੇ ਕੋਲ ਪਿੱਛੇ ਲਾਓ ਯਾਰ ਅਗਲਾ ਤਾਂ ਦੇਵ ਆਰਡੀਆ ਇਹ ਲੜ ਨਹੀਂ ਲਿਖ ਕੇ ਤੁਹਾਨੂੰ ਲੈ ਆ ਆਦੀਆਂ ਗਾਈ ਲੈ ਲਾ ਕੇ ਨਾਲੇ ਆਪਾਂ ਯਾਰ ਤੁਹਾਡੇ ਪਿਆਰ ਨੂੰ ਦਰਜ ਹੋਈ ਯਾਰ ਤੁਸੀਂ ਐਫ ਆਈ ਆਰ ਨਾਲ ਭਲੇ ਮਾਤਮਾਂ ਤੇ ਦਰਜ ਕਰਾਤੀ ਆ ਕਿ ਇਹ ਗੁੰਡਾ ਕਰਦੀ ਆ ਆਰਟੀਪੀ ਜਿਆਦਾ ਗੁੰਡਾ ਕਰਦੀ ਆ ਦੱਸਦਾ ਆਂਦਾ ਨਹੀਂ ਆ ਬੋਲਣ 70 ਵਸਾਈ ਪੁੱਛ ਨਹੀਂ ਸਕਦੇ ਕੁਛ ਨਹੀਂ ਆਈ ਪੁੱਛ ਨਹੀਂ ਸਕਦੇ ਆ ਸਰ ਜੀ ਕਾਇਦੇ ਕਾਨੂੰਨ ਹੱਦ ਕਰ ਲੈ ਉਹ ਨਹੀਂ ਆਉਂਦੇ ਹੁਣ ਕੀਤੀ ਕਾਇਦਾ ਤੂੰ ਨਹੀਂ ਆਇਆ ਐਫ ਆਈ ਆਰ ਤੂੰ ਹੰਦਰਜ ਕਰਾਈ ਆ ਵੀ ਕਾਦੀ ਕਰਾਈ ਆ ਇਹ ਦੱਸ ਦੋ ਬਸ ਇਹੋ ਪੁੱਛਿਆ ਹੋਰ ਤੂੰ ਕੁਛ ਕਰਦੀ ਕਰੀ ਮੁੰਡਾ ਡੋਲੇ ਯਾਰੇ ਮੇਰੀ ਗੱਲ ਸੁਣਾ ਆਈ ਚਾਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ ਆਈ ਆਰ ਤੂੰ ਹੰਦਰਜ ਕਰਾਈ ਆ ਜਰਾ ਆਰਟੀਆਈ ਲਾ ਲੈ ਨਾ ਭਰਾ ਨੂੰ ਦੱਸ ਦੇ ਦੋ ਯਾਰ ਆਰਟੀਆਈ ਵਾਲੇ ਬੰਦੇ ਪੈਣਾ ਕਿਉਂ ਆ ਇਹ ਤਾਂ ਫੜੀ ਦਫਤਰ ਦੀ ਜੱਸੀ ਹੱਥ ਰਹਾਵਾਲ ਬਾਸਰਜੀਤਿਆ ਕੀ ਗੱਲ ਕਰਨੀ ਹੈ ਲਾਈਕ ਕਰ ਦੋ ਤੁਸੀਂ ਹਰਤੀ ਦਾ ਪੋਸਟਰ ਲਟਣਾ ਗੱਲਿਆ ਯਾਰ ਯਾਹ ਲਿਆ ਪੋਸਟਰ ਲਟਣੇ ਜਿਹੜੇ ਆਹ ਤੁਹਾਡੀ ਵਾਲੇ ਦਫਤਰ ਗੁੰਡਾ ਕਰਤੀ ਹੁੰਦੀ ਹੈ ਮੈਲੇ ਕਿੱਥੇ ਜਾਣਾ ਦੱਸੋ ਦਫਤਰ ਸਰੀਆ ਬੰਮਾ ਸਤੂਆ ਪੰਜਾਬ ਬੰਦੇ ਆ ਕੇ ਗੁੰਡਾ ਕਰਦੀ ਘਰਦੇ ਮੇਰੇ ਕੋਲ ਕੰਮ ਦੱਸ 50 ਬੰਦੇ ਨੇ ਸਾਰੇ ਗੁੰਡਾ ਕਰਦੀ ਪੁਲਿਸ ਵੀ ਜਦੀ ਲੰਮੇ ਨਾਲ ਗੱਲ ਕਰਾ ਦਿਓ ਮੇਰੇ ਨਾਲ ਗੱਲ ਕਰਾ ਦਿਓ ਬਣਾ ਵੀਡੀਓ ਯਾਰ ਬਣਾਇਆ ਬਣਾਵਾ ਯਾਰ ਬਣਾਓ ਓਏ ਨਾਲ ਮਾਰੀ ਕਰੋ ਬਾਹਰ ਬਿਠਾਓ ਆਓ ਵੀਡੀਓ ਪਾਣੀ ਆਓ ਨਾਲ ਬਾਈ ਕਰੋ ਨਾਲ ਵੀਡੀਓ ਆਡੀ ਰੋਕੋ ਰੋਕੋ ਬਰਾਹਮਣ ਜੀ ਲੱਗਦਾ ਕੋਈ ਕਰ ਲੇਗਾ ਤੂੰ ਮੈਨੂੰ ਬਰਾਊਜ਼ਰ ਦੇ ਵਿੱਚ ਇਹਨਾਂ ਤੋਂ ਨਹੀਂ ਦੱਸਦੇ ਜੀ ਕਰ ਦਿੰਦੇ ਵੇਖੋ ਜੀ ਮੈਂ ਅੱਜ ਸਵੇਰੇ ਜਦੋਂ ਉਠਿਆ ਤੇ ਮੇਰੇ ਜਿਹੜੇ ਸਾਫਕਾ ਮੈਂਬਰ ਪੰਚਾਇਤ ਗੁਰਮਖ ਸਿੰਘ ਹੁਣੀ ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ ਇਹਨਾਂ ਦੇ ਉੱਤੇ ਇੱਕ ਐਫਆਈਆਰ ਦਰਜ ਹੋ ਗਈ ਆ ਐਫਆਈਆਰ ਨੰਬਰ 1ਆ ਥਾਣਾ ਸੇਖਵਾ ਚ ਦਰਜ ਹੋਈ ਆ ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫਆਈਆਰ ਦਰਜ ਹੋਈ ਆ ਬੀਡੀਪੀਓ ਧਾਰੀਵਾਲ ਦੇ ਬਿਆਨਾਂ ਤੇ ਅਸੀਂ ਚੌਂਕੀ ਗਏ ਆ ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ ਐਸਐਚਓ ਸੇਖਵਾ ਵੀ ਆਏ ਆ ਉਹਨਾਂ ਕਿਹਾ ਕਿ ਵੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬੀਹਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ ਵੇਖੋ ਨਜਾਇਜ਼ ਕਬਜ਼ਾ ਜਿਹੜਾ ਰੈਵਿਨਿਊ ਰਿਕਾਰਡ ਦੇ ਹਿਸਾਬ ਨਾਲ ਸਾਬਤ ਤਹਿਸੀਲ ਨਸ਼ਹਿਰਾ ਮੱਜਾ ਸਿੰਘ ਦੇ ਜਿਹੜੇ ਪਟਵਾਰੀ ਗਰਦੌਰ ਉਹਨਾਂ ਨੇ ਨਿਸ਼ਾਨਦਾਹੀ ਕੀਤੀ ਆ ਕੋਈ 1.5 ਸਾਲ ਪਹਿਲੋਂ ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਛੱਪੜ ਦਾ ਕੰਮ ਚੱਲ ਰਿਹਾ ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ ਇਨਾਂ ਦੇ ਖਿਲਾਫ ਜਿਹੜੀ ਐਫਆਈਆਰ ਦਰਜ ਵੀਡੀਓ ਧਾਰੀਵਾਲ ਵੱਲੋਂ ਹੋਈ ਆ ਪੁਲਿਸ ਪ੍ਰਸ਼ਾਸਨ ਨੇ ਡਿਪਟੀ ਸਾਹਿਬ ਨੇ ਐਸਐਚਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫਆਈਆਰ ਦਰਜ ਕੀਤੀ ਆ ਅਸੀਂ ਧਾਰੀਵਾਲ ਵੀਡੀਓ ਜਿਹੜੇ ਗੁਰਜੀਤ ਸਿੰਘ ਚਾਲਾ ਉਹਨਾਂ ਕੋ ਗਏ ਆ ਸਾਰੇ ਪਿੰਡ ਦੇ ਡੁੱਡੀਪੁਰ ਦੀ ਸਾਰੀ ਨਮਾਇੰਦਾ ਪੰਚਾਇਤ ਮੈਂਬਰ ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ ਉਹਨਾਂ ਨੂੰ ਕਿਹਾ ਵੀ ਵੀਡੀਓ ਸਾਹਿਬ ਆ ਜਿਹੜੀ ਤੁਹਾਡੇ ਵੱਲੋਂ ਐਫਆਈਆਰ ਦਰਜ ਹੋਈ ਆ ਥਾਣਾ ਸੇਖਵਾ ਚ 1 ਨੰਬਰ ਐਫਆਈਆਰ ਆ ਇਹ ਜਿਹੜੀ ਆ ਇਹਦੀ ਸਾਨੂੰ ਦੱਸ ਦੋ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦੋ ਕਿ ਤੁਹਾਡੇ ਨਾਲ ਕੋਈ ਮਿਸਬੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਜਾਇਜ਼ ਕਬਜ਼ਾ ਕੀਤਾ ਹੋਏ ਵੀਡੀਓ ਧਾਰੀ ਵਾਲਦਾ ਵਤੀਰਾ ਬਹੁਤ ਮਾੜਾ ਹੀ ਨਿੰਦਨਯੋਗ ਹੀ ਇਹ ਜਿਹੜਾ ਬਲਾਕ ਆ ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ ਵੀਡੀਓ ਨਾਲ ਗੱਲ ਕਰ ਸਕਦਾ ਸਾਰੇ ਮੋਤ ਮੇਰ ਬੰਦੇ ਮੈਂਬਰ ਪੰਚਾਇਤ ਔਰ ਸਰਪੰਚ ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ ਵੀਡੀਓ ਨੇ ਬਿਲਕੁਲ ਅਣਗਾਨੀ ਕੀਤੀ ਆ ਸਾਡੇ ਬੰਦਿਆਂ ਨੂੰ ਸਖੋ ਧਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫਤਰ ਚੋਂ ਬਾਹਰ ਹੋ ਜੋ ਜਿਹੜਾ ਕਿ ਦਫਤਰ ਜਿਹੜਾ ਲੋਕਾਂ ਵਾਸਤੇ ਬਣਿਆ ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ ਡੀਸੀ ਗੁਰਦਾਸਪੁਰ ਐਸਐਸਪੀ ਬਟਾਲਾ ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਐਫ ਆਈ ਆਰ ਹੋਈ ਆ ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ। ਅਗਰ ਨਹੀਂ ਰੱਦ ਹੁੰਦੀ ਤੇ ਜੇ ਨਹੀਂ ਰੱਦ ਹੁੰਦੀ ਤੇ ਸਹੀ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ ਐਸ ਐਸ ਪੀ ਸਾਹਿਬ ਤੇ ਗੱਲ ਨਹੀਂ ਹੋਈ ਰੀਡਰ ਸਾਹਿਬ ਨਾਲ ਗੱਲ ਹੋਈ ਆ। ਵੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ ਉਹਦੇ ਨਾਲ ਗੱਲ ਕਰਕੇ ਸਾਰੇ ਹਲਕਾਂ ਚਾਰਜ ਵਾਲਾਂ ਨਾਲ ਗੱਲ ਕਰਕੇ ਵੱਡੀ ਅਜੀਟੇਸ਼ਨ ਕਰਾਂਗੇ।